ਲੋ ਜੀ ਬਾਈ, ਤੇ ਬੈਠੇ ਅੱਜ ਘਰਾਂ, ਬਹੁਤ ਦੇਰ ਹੋ ਗਈ ਸੀ ਬਲੌਗ ਨਹੀਂ ਬਣਿਆ ਦਾ। ਤੇ ਇੱਧਰ ਮਿਲੋ ਜੀ ਰਿਸ਼ਤੇਦਾਰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰ ਜੀ।
ਤੇ ਬਾਈ ਇਹ ਰਹਿੰਦਾ ਬਰੇਸ਼ੀਆ।
ਮਲੇਸ਼ੀਆ ਰਹਿੰਦਾ ਲੀਨੋ ਪਿੰਡ।
ਬਰੇਸ਼ੀਆ ਰਹਿੰਦਾ। ਇਹਨੂੰ ਬਾਈ ਦੇਖਿਓ ਕੰਮ ਕੋਈ ਹੋਇਆ ਜੇ, ਜਿਹੜੇ ਵੀਰ ਆਪਣੇ ਇਟਲੀ 'ਚ। ਤੇ ਕਿੱਥੇ ਇਹਨਾਂ ਜਿਹੜੇ ਪਿੰਡ ਰਹਿੰਦਾ ਬਰੇਸ਼ੀਆ?
ਲੀਨੋ ਰਹਿੰਦਾ, ਲੀਨੋ।
ਲੀਨੋ। ਤੇ ਇਹਦੇ ਪਾਸ ਸਜੋਰਨੋ ਹੈਗੀ ਆ, ਪੇਪਰ ਹੈਗੇ ਆ। ਤੇ ਹੋਇਆ ਕੋਈ ਕੰਮ ਤਾਂ ਜ਼ਰੂਰ ਦੱਸਿਓ ਬਾਈ। ਤੇ ਬਾਕੀ ਇੱਧਰ ਮਿਲੋ ਗੁਰਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਗੁਰਿੰਦਰ ਦਾ ਵੀ ਪ੍ਰੋਸੈਸ ਚੱਲਦਾ ਬਾਈ, ਇਹਦਾ ਵੀ ਬਾਕੀ ਦੱਸੂਗੇ। ਇੱਧਰ ਮਿਲੋ ਹਰਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਰਜੀਤ ਨੂੰ ਤਾਂ ਬਾਈ ਤੁਸੀਂ ਜਾਣਦੇ ਹੀ ਆ, ਮਲਕੀਤ ਬਾਈ ਵਲੋਗਾਂ ਦਾ ਸ਼ਿਕਾਰ ਰਿਹਾ ਇਹ ਦੋ ਹੈਂ, ਜਾਂਦਾ ਰਿਹਾ ਇਹ ਮੰਨ ਲਾ। ਬਾਕੀ ਇਹ ਤਾਂ ਹਰਜੀਤ ਆਪਣੇ ਨਾਲੇ ਕੰਮ ਕਰਦਾ। ਬਾਕੀ ਆਹ ਮੁੰਡੇ ਨੂੰ ਕੰਮ ਲਾਉਣਾ ਆਪਾਂ ਨੇ, ਮਲੇਸ਼ੀਆ ਹੋਵੇ ਜਾਂ ਕਿਸੇ ਹੋਰ ਜ਼ਿਲ੍ਹੇ 'ਚ ਹੋਵੇ, ਕਰਮੋਨੇ, ਪਾਰਮਾ, ਮਾਨਤ ਹੋਵੇ, ਆਪਣੇ ਨਾਲ ਨਾਲ ਲੱਗਦੇ ਜਿਹੜੇ।
ਇਹ ਖਾਸ ਤੌਰ ਤੇ ਸਤਾਲੇ ਦਾ ਕੰਮ ਹੋਵੇ।
ਸਤਾਲੇ ਦਾ ਕੰਮ, ਚੁਆਈ ਦਾ ਹੋਵੇ, ਬਾਹਰ ਦਾ ਹੋਵੇ, ਹੈ।
ਸਤਾਲੇ ਦਾ ਕੰਮ ਕਰਿਆ ਹੋਇਆ।
ਸਤਾਲੇ ਦਾ ਕੰਮ ਕਰਿਆ ਵਾ ਹਾਂ, ਸਤਾਲੇ ਦਾ ਕੰਮ ਹੋਵੇ ਜ਼ਿਆਦਾ ਵਧੀਆ ਹੈ।
ਸ਼ੁਰੂ ਤੋਂ ਹੀ।
ਹਾਂ, ਇਹਦਾ ਹੱਥ ਲੱਗਿਆ ਹੋਇਆ ਕੰਮ।
ਹੱਥ 'ਚ ਕੋਈ ਵੀ ਕੰਮ ਆ ਜਿਹੜਾ ਹੱਥ ਚੱਲਦਾ ਯਾਰ, ਉਹ ਕੰਮ ਮਿਲ ਜਾਵੇ ਤਾਂ ਜ਼ਿਆਦਾ ਵਧੀਆ ਕੰਮ ਆ। ਬਾਕੀ ਕੰਮ ਤਾਂ ਚਲੋ ਉਦਾਂ ਫੈਕਟਰੀ ਫੂਕਟਰੀ ਦੇਵੇ ਉਹਦੇ ਦਮਾਂਦਾ ਕਰਿਆ ਨਹੀਂ ਨੇ, ਨਾ ਇਹਨੇ ਲੱਗਣਾ ਉੱਥੇ। ਉਹਦੇ 'ਚ ਬਾਈ ਕਿਹਾ ਏ ਜਿਹੜੇ ਕਿਹੜੇ ਕਹਿੰਦੇ ਹੁਣ ਬੈਠੇ ਆ ਉਹ ਆਪਣੇ ਏਜੰਸੀਆਂ ਵਾਲੇ।
ਏਜੰਸੀਆਂ ਵਾਲੇ। ਉਹ ਤਿੰਨ ਤਿੰਨ ਮਹੀਨੇ ਲਵਾ ਕੇ ਪੈਸੇ ਲਈ ਛੱਡੀ ਜਾਂਦੇ।
ਉਹ ਹਾਂ, ਉਹ 3 ਮਹੀਨੇ ਵਾਸਤੇ ਬੰਦੇ ਨੂੰ ਰਖਾ ਦਿੰਦੇ ਆ।
ਉਹਨਾਂ ਨੇ
ਉਹਦੇ ਮੰਨ ਲਾ ਇਹਦੇ 500 ਲੈ ਲਿਆ, ਉਹਨੂੰ 3 ਮਹੀਨੇ ਲਾਉਣੇ, ਉਹਨਾਂ ਨੇ ਹੋਰ ਬੰਦੇ ਦੇ 500 ਲੈ ਕੇ ਉਹਨੂੰ ਲਵਾ ਦੇਣਾ, ਇਹਨੂੰ ਕਢਾ ਦੇਣਾ।
ਹਾਂ, ਉਹਨਾਂ ਨੇ ਕੰਮ ਇਹ ਫੜਿਆ ਹੋਇਆ। ਉਹਨਾਂ ਨੇ ਕੰਮ ਇਹ ਤੋੜ ਲਿਆ ਹੋਣਾ ਕੰਮ।
ਉਹਨਾਂ ਨੇ ਇਹ ਕੰਮ ਤੋਰਿਆ ਵਾ, ਉਹਦੇ ਕਰਕੇ ਇਹਨੇ ਬਈ ਉਹ ਤਾਂ ਨਹੀਂ ਕਰਨਾ ਕੰਮ। ਤੇ ਸਤਾਲੇ ਦਾ ਹੋਵੇ ਕੋਈ ਕੰਮ ਤਾਂ ਜ਼ਿਆਦਾ ਵਧੀਆ।
ਉਹ ਪਸੰਦ ਵੀ ਨਹੀਂ ਹੈਗਾ ਯਾਰ। ਨਾਲੇ ਗਾਇ ਵਾਲਾ ਆਪਣਾ ਇੰਡੀਆ ਵਾਲਾ ਹਿਸਾਬ ਹੈ, ਮੈਂ ਖੇਤੀਬਾੜੀ
ਹਾਂ, ਬਾਕੀ ਬੰਦੇ ਨੂੰ ਕੰਮ ਕਾਰ ਦਾ ਸੌਖਾ ਰਹਿੰਦਾ ਕੁਛ। ਇੰਡੀਆ ਜਿੱਕਣਾ ਕਰਿਆ ਬਾਈ ਆਪਣਾ ਕੰਮ ਕਾਰ, ਉਹਦੇ 'ਚ ਹੱਥ ਛੇਤੀ ਪੈ ਜਾਂਦਾ ਆਪਣਾ ਸਤਾਲੇ ਵਾਲਾ ਜਿਹੜਾ ਆਪਣਾ ਪੰਜਾਬ ਤੇ ਆਉਂਦਾ ਬੰਦਾ। ਤੇ ਉਹਦੇ ਕਰਕੇ ਬਾਈ ਕਹਿੰਦੇ ਅਸੀਂ ਸਤਾਲੇ ਦਾ ਕੰਮ ਹੋਵੇ ਕਿਤੇ ਵੀ, ਆਪਣੇ ਆਪ ਹੋਰ ਏਰੀਆ 'ਚ ਵੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ, ਠੀਕ ਨਹੀਂ। ਸਤਾਲੇ ਦਾ ਕੰਮ ਹੋਵੇ ਗਿਆ ਨਾ, ਮੈਸਾਂ ਵਾਲੇ ਦਾ ਵੀ ਨਾ ਹੋਵੇ,
ਮੈਂ
ਮੈਸਾਂ ਵਾਲੇ ਦਾ ਵੀ ਨਹੀਂ ਮੰਨਦਾ ਬਾਈ ਮੁੰਡਾ। ਕੰਮ ਤਾਂ ਚਲੋ ਸਾਰੇ ਠੀਕ ਆ, ਪਰ ਗੈਂ ਵਾਲੇ ਦਾ ਸਤਾਲੇ ਦਾ ਕਹਿੰਦਾ ਹੋਵੇ ਕੰਮ, ਠੀਕ ਨਹੀਂ।
ਗਾਇ ਦੇ ਕਰਿਆ ਯਾਰ
ਬਾਕੀ ਦੱਸਿਓ ਬਾਈ ਜਰੂਰ, ਤੁਹਾਡੇ ਕੋਲ ਆਪਣਾ ਨੰਬਰ ਹੈਗਾ ਹੀ, ਇੰਡੀਆ ਵਾਲਾ ਹੀ ਚੱਲਦਾ ਆਪਣਾ WhatsApp, ਉਹਦੇ ਉੱਪਰ ਮੈਸੇਜ ਕਰ ਦਿਓ। ਚਾਹੇ ਇੰਡੀਆ ਵਾਲੇ ਜਿਹੜੇ ਬਲੌਗ ਦੇਖਦੇ ਤੁਸੀਂ, ਮਲਕੀਤ ਬਾਈ ਵਾਲੇ, ਗੱਗਾ ਮਾਲਾ, ਮਲਕੀਤ ਬਾਈ 2, ਉਹਨਾਂ ਕੋਲ ਜਿਹਨੂੰ ਮਰਜ਼ੀ ਫੋਨ ਮੈਸੇਜ ਕਮੈਂਟ ਕਰਕੇ ਦੱਸ ਦਿਓ। ਤੇ ਆਹ ਬਲੌਗ 'ਚ ਹੇਠਾਂ ਕਮੈਂਟ ਕਰਕੇ ਦੱਸ ਦਿਓ ਕਿੱਥੇ ਕੰਮ।
ਤੇ ਬੰਦਾ ਪਹੁੰਚ ਜਾਊਗਾ। ਆਪਣਾ ਨੰਬਰ ਨੂੰਬਰ ਦੱਸ ਦਿਓ, ਮੈਂ ਹੀ ਗੱਲ ਕਰ ਲੂੰਗਾ ਫੋਨ ਤੇ, ਠੀਕ ਨੀ? ਬਾਕੀ ਹਰਜੀਤ, ਹੋਰ ਕੋਈ ਕਹਿਣਾ ਚਾਹੁੰਦਾ?
ਮੈਂ ਠੀਕ ਆ ਮੁੰਡਾ। ਹਾਂ ਯਾਰ, ਇਹਦਾ ਕਿੱਟ ਜਮਾ ਹੋਈ ਵੀ ਆ ਭਾਈ, ਰਿਸ਼ੀ ਪੁੱਤਾ ਹੈਗਾ ਕੋਲ, ਸੰਜੋਰ ਨੂੰ ਹੈਗੀ ਆ, ਸੰਜੋਰ ਨੂੰ ਹੈਗੀ ਆ।
ਹਾਂ, ਪਹਿਲੀ ਸਜੋਰਨੋ ਹੈਗੀ ਆ। ਹਾਂ, ਉਹ ਨਿਊ ਹੋਣੀ ਹੁਣ, ਰਿਸ਼ੀ ਬੁੱਤਾ ਲਾਇਆ ਵਾ।
ਹਾਂ, ਤੇ ਕੰਮ ਇਹਨੇ ਕਰਿਆ ਹੋਇਆ ਸਤਾਲੇ ਦਾ ਚੰਗਾ।
ਕੰਮ ਸਤਾਲੇ ਦਾ ਹੀ ਕਰਿਆ ਵਾ।
ਹਾਂ,
ਹਾਂ, ਤੇ ਹੋਇਆ ਕੰਮ ਤਾਂ ਜ਼ਰੂਰ ਦੱਸਿਓ, ਠੀਕ ਨੀ?
ਜ਼ਰੂਰ ਦੱਸਿਓ ਬਾਈ।
ਲੋ ਵੀ ਆਹ ਹੈ ਪੁਰਾਣਾ ਪਿਆਸਾ ਇਹਨਾਂ ਦਾ, ਤੇ ਆਹ ਇਹਦੇ ਵਿੱਚ ਨੂੰ ਦਰਵਾਜ਼ੇ ਦਰਵਾਜ਼ੇ ਟਾਕੀਆਂ ਰੱਖੇ ਵੇ ਹੈ, ਗਲੀਆਂ ਦੇਖੋ ਗੱਲਬਾਤ ਹੈ। ਇਹ ਬਾਈ ਇਹਨਾਂ ਨੇ ਉਹ ਪਾਈਆਂ ਹੋਈਆਂ ਡਾਟਾਂ ਜਿੱਕਣਾ ਸਾਡੇ ਨਹਿਰ ਪਰ ਡਾਟ ਬਣਾਈ ਵੀ ਆ ਡਾਟ ਹੈ। ਉਹ ਬਹੁਤ ਬੜਾ ਯਾਰ, ਆਪਾਂ ਤਾਂ ਆਈ ਦੀ ਨੇੜੇ ਹੀ ਰਹਿੰਦੇ ਨੇ ਨਾਲੇ।
ਬਹੁਤ ਬੜਾ ਪੂਰਾ ਬੰਦਾ ਮੈਂ ਕਹਿੰਦਾ।
ਹੈ ਬੜਾ ਹੀ ਬਹੁਤ ਉੱਚਾ ਬਹੁਤ ਆ। ਤੇ ਇੱਧਰ ਨੂੰ ਵੀ ਆ ਛੱਡਦੀ ਧੂਆਂ
ਉਧਰ ਨੂੰ ਵੀ ਕਿੰਨਾ ਘੈਂਟ, ਉਹ ਪਰਾਂ ਨੂੰ ਲੈ ਲਈ।
ਹੈ। ਹਾਂ, ਰਾਜੇ ਰੂਜੇ ਦੀ ਮੂਰਤੀ ਲਾਈ ਲੱਗਦੀ ਇਹਨਾਂ ਨੇ ਜੀ ਉੱਥੇ। ਇਹਦਾ
ਪੁਰਾਣੇ ਟਾਈਮ ਦਾ ਕਿਲਾ ਗੁਲਾ ਹੋਣਾ ਨਾ ਰਾਜੇ ਰੂਜੇ ਦਾ।
ਕਿਲੇ ਕਿਲੇ ਜਿਹੀ ਆ ਇਹ। ਬਹੁਤ ਤਕੜੀ ਬਿਲਡਿੰਗ ਆ ਭਾਈ ਹੈ।
ਲੱਗਣਾ ਹੀ ਖੜਾ ਪੁਰਾਣਾ।
ਪੁਰਾਣੀ ਭਾਈ ਉੱਕਣਾ ਹੀ ਰੱਖੀ ਵੀ ਇਹਨਾਂ ਨੇ ਵੀ। ਕਹਿੰਦੇ ਇੱਥੇ ਬਹੁਤ ਰੌਣਕ ਤੀ ਆ ਉਹ ਤਾਂ ਨਵੇਂ ਸਾਲ ਨੂੰ, ਹੈਪੀ ਨਿਊ ਇਅਰ ਹੈ। ਚਲੋ ਦੇਖਦੇ ਹਾਂ ਬਾਕੀ ਇੱਧਰ ਨੂੰ ਬਾਈ ਹੈਗੀ ਭਾਈ ਗੱਲਬਾਤ ਇਹਨਾਂ ਦੀ ਵੱਖਰੀ। ਤੇ ਆਹ ਫੁਆਰਾ ਚੌਂਕ ਬਣਾਇਆ ਵਾ ਹੈ। ਇਹ ਬਈ ਪਾਣੀ ਵਾਲੇ ਫੁਆਰੇ ਜੇ ਲਾਏ ਵੇ ਆ ਗੱਬੇ, ਬਾ ਪਾਣੀ ਹਿੱਲੀ ਜਾਂਦਾ ਇੱਥੇ। ਪਿਆਸਾ ਬਹੁਤ ਬੜਾ ਬਣਾਇਆ ਵਾ। ਬਾਕੀ ਵਲੌਗ ਬਾਈ ਬਹੁਤ ਦੇਰ ਬਾਅਦ ਬਣਾਉਣ ਲੱਗਿਆ, ਭੁੱਲ ਗਏ ਹੁਣ ਤਾਂ ਹੈ ਗੱਲਾਂ ਬਾਤਾਂ ਮਾਰਨੀਆਂ। ਚਲੋ ਬਾਕੀ ਜਿੰਨਾ ਕੁ ਬਣਿਆ ਬਾਈ ਜ਼ਰੂਰ ਪਾਵਾਂਗੇ।
ਕਹਿ ਬੋਲ ਵੀ ਆ ਕੱਢਦੇ ਨਿੱਪਲ ਕਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰ। ਕਿਆ? ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂ, ਤੇ ਮਾਲਾ ਨੂੰ ਜਾਣਾ? ਜਾਣਾ ਹੈ।
ਮਾਲਾ ਕਿਆ ਹੈ? ਉਹ ਨਹੀਂ, ਨਹੀਂ, ਬਹਿ ਜਾ। ਮਾਲਾ ਕਿਆ ਹੈ? ਘਰ। ਦੇਰ ਬਾਅਦ ਬਾਈ ਵਲੌਗ ਬਣਾਉਣ ਲੱਗੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਿਲੋ ਸ਼ੀਤ ਨੂੰ। ਸ਼ੀਤ, ਸਤਿ ਸ਼੍ਰੀ ਅਕਾਲ ਕਰਦੇ। ਸਤਿ ਸ਼੍ਰੀ ਅਕਾਲ। ਹਾਂ। ਲੋ ਬਾਈ, ਬਹੁਤ ਟਾਈਮ ਬਾਅਦ ਵਲੌਗ ਬਣਾਉਣ ਲੱਗੇ ਆ ਤੇ ਹੁਣ ਦੇਖਦੇ ਆ ਵੀ ਰੂਟੀਨ ਚ ਵਲੌਗ ਪਾਏ ਕਰੂੰਗੇ। ਟਾਈਮ ਬਹੁਤ ਹੋ ਗਿਆ ਵਾ। ਤੇ ਬਾਕੀ ਚੱਲੇ ਆ ਮਾਰਕੀਟ ਨੂੰ, ਮਾਰਕੀਟ ਚ ਲੈਣਾ ਥੋੜਾ ਜਿਹਾ ਸਮਾਨ ਤੇ ਬਾਕੀ ਤੁਹਾਨੂੰ ਦਿਖਾਉਂਦੇ। ਬਾਕੀ ਮੀਂਹ ਪੈ ਰਿਹਾ ਬਾਈ, ਮੌਸਮ ਠੰਡਾ ਠਾਰ ਹੋਇਆ ਪਿਆ। ਹੁਣ ਆਪਾਂ ਆ ਗਏ ਮੋਦਨੇ ਚ, ਹੁਣ ਕੰਮ ਬਦਲਤਾ ਆਪਾਂ ਨੇ, ਮੋਦਨੇ ਚ ਆ ਗਏ। ਇਹ ਕਿੱਥੇ ਆ ਗਏ? ਹਾਂ। ਇਹ ਬਾਈ ਅਲੱਗ ਸੀਟ 'ਤੇ ਬੈਠੀ ਪਿੱਛੇ, ਇੱਧਰ ਦੇਖ ਜੀ। ਕਿਆ ਕਹਿੰਦਾ ਸੀ ਤੂੰ? ਤੇ ਦਿਖਾਉਂਦੇ ਤੁਹਾਨੂੰ ਬਾਈ ਬੈਕ ਕੈਮਰੇ ਨਾਲ ਮੌਸਮ, ਮੀਂਹ ਪੈ ਰਿਹਾ। ਲਓ ਜੀ।
ਇਟਲੀ ਵਾਲੇ ਦੱਸੋ ਬਈ ਕਿੱਥੇ ਕਿੱਥੇ, ਸਾਰੇ ਇਟਲੀ 'ਚ ਐਵੇਂ?
ਹਾਂ, ਕੱਲ੍ਹ ਨੂੰ ਕਮੈਂਟ ਆਉਂਗੇ ਤਾਂ ਹੁਣ ਵਲੌਗ ਬਣਾ ਰਹੇ, ਲਾਈਵ ਨਹੀਂ ਹੈ।
ਆਹੋ। ਹਾਂ, ਵੀ ਕਮੈਂਟਾਂ 'ਚ ਦੱਸੋ ਵੀ ਸਾਰੇ ਇਟਲੀ 'ਚ ਹੀ ਆ।
ਨਹੀਂ, ਸਾਰੇ ਇਟਲੀ 'ਚ ਨੇ। ਬੱਦਲ ਸਾਰੇ ਪਾਸੇ ਨੂੰ ਘੁੰਮਿਆ ਹੋਇਆ ਹੈ। ਹਾਂ, ਇੱਕ ਰਸਤਾ ਹੈਂ, ਇੱਥੇ ਤਾਂ ਨਹੀਂ ਰੜਕੇ ਰੁੜਕੇ ਗਿਰਦੇ। ਆਪਣੇ ਪੰਜਾਬ ਚ ਰਸਤਿਆਂ 'ਚ ਦੇਖ ਲੋਕ ਜਿੱਦੇ ਗੇਰ ਦਿੰਦੇ ਆ ਨਾ ਕੋਈ, ਹਨਾ?
ਬੰਦ ਕੇ ਪੂਰ ਰੜਕੇ।
ਬਹੁਤ ਆਪਣੇ ਬੇਲਾ ਚੌਕ ਮਿਲੇ ਕਰਦੇ ਤੇ ਨਾ ਸਵੇਰੇ।
ਪਿੰਡ ਦੇ ਮੂਹਰੇ ਵੀ।
ਆਪਣੇ ਪਿੰਡ ਦੇ ਮੂਹਰੇ ਵੀ। ਜਿਹਨਾਂ ਦੇ ਕਹਿੰਦੇ ਵਿਆਹ ਨਹੀਂ ਹੁੰਦੇ ਤੇ ਉਹ ਰੜਕੇ ਸਿੱਟੇ ਕਰਦੇ ਤੇ ਨਾ, ਪਤਾ ਨਹੀਂ ਕੋਈ ਐਕਣਾ ਹੁੰਦਾ ਹੁੰਦਾ ਤਾ।
ਜਿਹਨਾਂ ਦੇ ਵਿਆਹ ਨਹੀਂ ਹੁੰਦੇ, ਜਿਹਨਾਂ ਦੀ ਉਮਰ ਲੰਘ ਜਾਂਦੀ।
ਹਾਂ।
ਭਾਈ ਦੇਖੋ, ਕਿਆ ਪਤਾ ਦੇਵਤੇ ਹੋਈ ਹੋਏ ਵੇ, ਰੁੱਸੇ ਹੋਏ ਆ, ਜਿਹੜੇ ਬੈਠੇ ਆ, ਮਾਲਾ ਦੇ।
ਹਾਂ। ਮਾਲਾ ਪਿੰਡ ਦੇ ਨੂੰ ਬਾਈ ਬੇਨਤੀ ਹੈ ਵੀ ਦੁਬਾਰਾ ਚੱਕਣਾ ਪੈਣਾ ਇਹ ਕੰਮ, ਜਿਹੜਾ ਅੱਗੇ ਆਪਣੇ ਪਿੰਡੋਂ ਕੀ ਕਰਦਾ ਤੇ।
ਹਾਂ, ਦੁਬਾਰਾ ਚੱਕੋ।
ਵਿਰਾਸਤ ਸਾਂਭਣੀ ਪੈਣੀ। ਹਾਂ। ਜਿਹੜੇ ਰੜਕੇ ਸਿੱਟੇ ਕਰਦੇ ਬਾਈ, ਅਸੀਂ ਨਾ ਇਹ ਸਕੂਲ ਜਾਇਆ ਕਰਦੇ ਸਵੇਰੇ।
ਉਹ ਤੜਕੇ ਨੂੰ ਸਿੱਟਦੇ 12 ਵਜੇ ਤੋਂ ਬਾਅਦ।
ਨਹੀਂ, ਨਹੀਂ, ਗਿਰੇ ਵੇ ਤਾਂ ਹੁੰਦੇ ਹੀ ਤੇ ਰੜਕੇ ਖੁੱਲੇ ਵੇ ਉੱਥੇ, ਜੇ ਆਪਾਂ ਸਵੇਰੇ।
ਤੜਕੇ ਨੂੰ ਸਵੇਰੇ ਤਾਂ ਦੇਖਣਾ ਹੀ ਆ, 12 ਵਜੇ ਤੋਂ ਬਾਅਦ ਸਿੱਟਦੇ ਹੁੰਦੇ ਤੇ ਉਹ।
ਆਹੋ, 12 ਵਜੇ ਤੋਂ ਬਾਅਦ ਕਹਿੰਦੇ ਵੀ ਰਾਤ ਨੂੰ ਚੁਰਸਤੇ।
ਕਈ ਵਾਰ ਤਾਂ ਇੱਕ ਅੱਧਾ ਜਣਾ ਦੇਖ ਵੀ ਲਿਆ।
ਆ ਫੜ ਵੀ ਲਏ ਤੇ ਲੋਕ। ਚੱਲ ਕਹਿਣਾ ਤਾਂ ਕਿਸੇ ਨੇ ਕਿਹਾ, ਇਹ ਦੰਦੇ ਕੱਢਦੇ ਹੁੰਦੇ ਤੇ ਮਖੌਲ ਕਰੀ ਜਾਂਦੇ ਹੁੰਦੇ ਤੇ। ਐ ਪਰ ਬਈ ਇਹ ਗੱਲਾਂ ਦਾ ਕੁਛ ਨਹੀਂ, ਠੀਕ ਨਹੀਂ?
ਪਰ ਦੇਖ ਲਓ ਪਾਓ ਕਰਕੇ।
ਹੈਂ? ਆਪਾਂ ਆ ਜੇ ਕਿਤੇ ਦਾ ਪਾਉ ਹੁੰਦਾ, ਆਪਣਾ ਦੇਖ ਵੀ ਸਕਦੇ ਆ, ਠੀਕ ਨੀ?
ਹਾਂ।
ਇਹ ਤਾਂ ਗੱਲ ਹੈ। ਬਾਕੀ ਜੇ ਹੈ ਪਰ
ਉੱਠਣਾ ਪੈਣਾ।
ਸਾਜਰੇ ਉੱਠਣਾ ਪੈਣਾ। ਜੇ ਕਿਸੇ ਦਾ ਭਾਈ ਉਪਾਅ ਹੁੰਦਾ, ਵਿਆਹ ਹੁੰਦਾ ਰੜਕਾਂ ਦੇ ਜਿਹੜੇ ਨਾਲ, ਤਾਂ ਆਪਣਾ ਕਰ ਸਕਦਾ। ਸਪੈਸ਼ਲੀ ਸਾਡੇ ਪਿੰਡ 'ਚ ਤਾਂ ਬਹੁਤ ਹੁੰਦੇ ਹੁੰਦੇ ਸੀ ਇਹ ਜਿਹੇ ਕੰਮ, ਹਨਾ?
ਤਾਂ ਹੀ ਰੁਕ ਗਿਆ ਹੁਣ ਆਪਣੇ ਪਿੰਡ ਇਹ।
ਹਾਂ, ਆਪਣੇ ਪਿੰਡ ਇਹ ਹੁਣ ਵਹਿਮਾਂ ਚੋਂ ਨਿਕਲ ਗਏ, ਫਿਰ ਥੋੜਾ ਜਿਹਾ ਰਿਜ਼ਲਟ ਵੀ ਮਾੜੇ ਨਿਕਲੇ।
ਤਾਂ ਹੀ ਵੋਟਾਂ ਘਟ ਗਈਆਂ।
ਵੋਟਾਂ ਘਟ ਗਈਆਂ ਗਾਹਾਂ ਨੂੰ। ਇਹ ਤਾਂ ਹੈ। ਬਾਕੀ ਕਰਦਾ ਮੈਂ ਬਾਈ, ਬਾਕੀ ਵੀਡੀਓ ਤਾਂ ਚੱਲ ਦੇਖ ਹੀ ਲੈਣੀ ਮਿਲ ਗਈ ਅੱਜ ਇਹਨਾਂ ਨੂੰ ਵੀ ਤੁਸੀਂ ਮਾੜੀ ਜੀ ਕਰੋ ਗੌਰ ਕਰੋ, ਹਨਾ?
ਗੌਰ। ਹਾਂ।
ਤਾਂ ਜੋ ਕਿਆ ਹੋਇਆ ਰਜਨੀ ਤੇ? ਹਾਂ। ਬੈਲਟ ਤੇਰੇ ਨੀ ਲੱਗਣੀ ਬੈਲਟ।
ਉਹ ਉੱਪਰ ਨੂੰ ਘੁਮਾ ਦੇ ਜਿਹੜੇ ਆਪਣੇ।
ਚਲ ਘੁਮਾਉਣਾ। ਲੋ ਬਈ, ਮਾਰਕੀਟ ਚ ਆ ਗਏ ਤੇ ਪਏ ਆ ਸਮਾਨ। ਪੰਜੀਆਂ ਪੁੰਜੀਆਂ ਜਿਹੀਆਂ ਪਈਆਂ ਬਾਈ। ਗੜਾਈ ਗੜੂਈ ਨੂੰ ਸ਼ਾਸਤਰ, ਪੰਜੀਆਂ। ਤੇ ਆਹ ਦੇਖੋ ਬਾਈ ਦਾਤੀ, ਇੱਕ ਤਾਂ ਆਹ ਦਾਤੀ ਆ ਪੱਠੀ, ਪੱਠੀ ਦਾਤੀ ਕਹੇ ਕਰਦੇ, ਜਿਹੜੀ ਚੰਡ ਕੇ ਬਣਾਏ ਕਰਦੇ ਤੇ, ਇਹੋ ਜਿਹੀ ਹੁੰਦੀ ਆ। ਇਹ ਉਹ ਲੰਬੀ ਬਹੁਤ ਆ ਮੂਹਰੇ ਚੁੰਜੀ। ਇੱਕ ਆਹ ਏ, ਲੰਬੀ ਕਿੰਨੀ ਆ। ਇਹਦੇ ਚ ਛੋਟੀ ਆ ਇੱਕ ਆਹ। ਤੇ ਆਹ ਕੁਹਾੜੇ ਕੂੜੇ ਸ਼ਾਸਤਰ ਸਾਰੇ ਪਏ ਆ, ਦੇਖ ਲਓ ਬਈ ਅੰਦਰ। ਬੀਂਡੇ ਬੂੰਡੇ ਬਹੁਤ ਵਧੀਆ ਪਾਏ ਵੇ ਕੁਹਾੜੀਆਂ ਨੂੰ। ਉਹਦਾ ਪਲਾਸਟਿਕ ਦਾ ਹੀ ਲੱਗਦਾ। ਤੇ ਆ ਵੀ ਪਏ ਆ ਦਾਤ, ਟਕੂਏ, ਸਾਡੇ ਵੱਲ ਟਕੂਏ ਕਹਿੰਦੇ ਆ ਪਏ ਵੀ ਲਪੇਟ ਲਪੇਟ ਰੱਖੇ। ਕੋਈ ਖੁਖਰੀ ਕਹਿ ਦਿੰਦਾ ਇਹਨੂੰ। ਆ ਬਰਸੀਨ ਵੱਢਣ ਵਾਲਾ ਦਾਤ ਵੀ, ਅਰੇ ਬਾਈ ਬਰਸੀਨ ਵੱਢਣ ਵਾਲਾ ਦਾਤ ਵੀ ਪਿਆ। ਓਕੇ। ਉਹ ਨਹੀਂ ਹੈ, ਹੋਰ ਚੀਜ਼ ਹੈ ਇਹ ਤਾਂ। ਪਰ ਇਹ ਫੜਨੇ ਨੂੰ, ਅੱਛਾ, ਹੈਂਡਲ ਹੇਠਾਂ ਹੋਣਾ, ਦੋਏ ਆ ਹੈਂਡਲ ਵੀ। ਦਾਤ ਵੀ ਵਧੀਆ। ਤੇ ਆ ਪਲਾਸਟਿਕ ਦੀ ਦੰਦੀ ਵਾਲੇ ਖੁਖਰੀ ਦਾਤ। ਹਾਰਡਵੇਅਰ ਦਾ ਸਮਾਨ ਬਾਈ ਸਾਰਾ ਪਿਆ, ਮਾਰਕੀਟ ਬਹੁਤ ਤਕੜੀ ਆ। ਤੇ ਆ ਕੰਮ ਵਾਲੇ ਸਿਸਟਮ ਵਾਲੇ ਕੱਪੜੇ ਜੈਕਟਾਂ ਅਲੱਗ ਆ।
ਲਾ ਚਾਦਰਾਂ ਦਲੀਚਿਆਂ ਦੇ ਬਾਈ ਸਾਰੇ ਆਈਟਮ। ਲੋ ਬਈ ਬਾਈ, ਹੁਣ ਕੰਮ ਬਦਲਿਆ ਆਪਾਂ ਨੇ ਤੇ ਉਰੇ ਨੇੜੇ ਜਿਮ ਆ, ਆਪਾਂ ਜਿਮ ਚ ਲੱਗ ਗਏ ਤੇ ਆਪਾਂ ਨੂੰ ਬੋਤਲ ਲੈ ਲਈ 2 ਲੀਟਰ ਵਾਲੀ ਪਾਣੀ ਪੀਣੇ ਨੂੰ। ਠੀਕ ਹੈ, ਤੈਂ ਵੀ ਜਾਇਆ ਕਰਨਾ ਜਿਮ ਨੂੰ? ਜਿਮ ਨੂੰ ਤੈਂ ਜਾਣਾ ਹੈ? ਨਹੀਂ, ਬੜਾ ਹੋ ਕੇ ਜਾਏਗਾ। ਹਾਂ,
ਆ ਬੜਾ ਹੋ ਗਿਆ।
ਤੂੰ ਹੁਣ ਛੋਟਾ ਹੈ।
ਛੋਟਾ।
ਤੇ ਆਪਾਂ ਬਾਈ ਉਰੇ ਕੰਮ ਇੱਕ ਟਾਈਮ ਦਾ ਹੀ ਆ, ਉਹਦੇ ਕਰਕੇ ਹੁਣ ਸ਼ਾਮ ਨੂੰ ਟਾਈਮ ਹੁੰਦਾ। ਬਾਕੀ ਦੇਖਦੇ ਆ, ਕਰਦੇ ਆ ਸ਼ੁਰੂ ਜਿਮ।
ਜਿਮ ਕਰਦੀ।
ਲੋ ਬਈ ਬਾਈ, ਮਾਰਕੀਟਾਂ ਬਹੁਤ ਆ ਹੁਣ ਇਕੱਠੀਆਂ ਇੱਧਰ ਜਿੱਧਰ ਤੇ ਨਿਕਲੇ। ਕਿਹੜਾ ਗਰਾਂਦੇ ਮਿਲੀ ਏਰੀਆ ਦਾ ਨਾਮ ਗਰਾਂਦੇ ਮਿਲੀ
ਮਾਰਕੀਟ
ਮਾਰਕੀਟ ਵਾਲੇ
ਗਰਾਂਦੇ
ਗਰਾਂਦੇ ਮਿਲੀ ਉਹਦਾ ਨਾਮ ਹੈ। ਸਾਰੀਆਂ ਮਾਰਕੀਟਾਂ ਇੱਧਰ ਵੀ ਬਹੁਤ ਆ। ਉਹ ਕੂਪ ਵਾਲਿਆਂ ਦੀ ਹੈ ਨਾ। ਆ ਕਿਹੜੀ ਮਾਰਕੀਟ ਆ ਉਰੇ? ਗਲੋਬੋ ਆ, ਗਲੋਬੋ ਆ ਗਈ। ਇਹ ਵੀ ਕੋਈ ਬਹੁਤ ਤਗੜੀ ਮਾਰਕੀਟ ਆ, ਜਿੱਥੇ ਵੀ ਹੈਗੀ ਮੈਂ ਕਹਿੰਦਾ ਕਿੱਲੇ 'ਚ ਹੁੰਦੀ ਆ। ਮੈਂ ਅੰਦਰ ਘੁੰਮ ਨਹੀਂ ਹੁੰਦਾ ਸਾਰੀ ਮਾਰਕੀਟ।